ਯਾਰਾ ਪੇਪਰਾਂ ਤੋਂ ਬਾਅਦ ਕੀ ਕਰੇਂਗਾ, ਕਿਹੜੇ ਕਾਲਜ ਦੇ ਵਿੱਚ ਤੂੰ ਪੜ੍ਹੇਂਗਾ? ਯਾਰਾ ਪੇਪਰਾਂ ਤੋਂ ਬਾਅਦ ਕੀ ਕਰੇਂਗਾ, ਕਿਹੜੇ ਕਾਲਜ ਦੇ ਵਿੱਚ ਤੂੰ ਪੜ੍ਹੇਂਗਾ? ਵੀ ਅਸੀਂ ਤਾਂ ਆਜ਼ਾਦ ਮਿੱਤਰਾ, ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ ਵੇ, ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ।
ਡੀਸੀ ਲੱਗਣਾ ਯਾਰਾਂ ਨੇ ਕਿਹੜਾ ਪੜ੍ਹ ਕੇ, ਨੀ ਵੇਲੇ ਫਿਰਨਾ ਯਾਰਾਂ ਨੇ ਬੀਏ ਕਰਕੇ। ਉਹ ਡੀਸੀ ਲੱਗਣਾ ਯਾਰਾਂ ਨੇ ਕਿਹੜਾ ਪੜ੍ਹ ਕੇ, ਨੀ ਵੇਲੇ ਫਿਰਨਾ ਯਾਰਾਂ ਨੇ ਬੀਏ ਕਰਕੇ, ਨੀ ਵਕਤ ਟਪਾਉਣਾ ਬੱਲੀਏ। ਹੁੰਦੀ ਜੱਟਾਂ ਦੇ ਜੱਟਾਂ ਦੇ, ਹੁੰਦੀ ਜੱਟਾਂ ਦੇ ਜੱਟਾਂ ਦੇ, ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ ਖੇਤਾਂ 'ਚ ਹਲ ਵਾਹੁਣਾ ਬੱਲੀਏ। ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ ਖੇਤਾਂ 'ਚ ਹਲ ਵਾਹੁਣਾ ਬੱਲੀਏ।
ਤੇਰੇ ਪਿੰਡ ਚ ਨਰਸੀ ਅਖਵਾਵਾਂਗੀ, ਤੀਜੇ ਪਿੰਡ ਦੇ ਹਰ ਰੋਗੀਆਂ ਨੂੰ ਲਾਵਾਂਗੀ। ਇਸ ਪਿੰਡ ਚ ਨਰਸੀ ਅਖਵਾਵਾਂਗੀ, ਤੀਜੇ ਪਿੰਡ ਦੇ ਹਰ ਰੋਗੀਆਂ ਨੂੰ ਲਾਵਾਂਗੀ। ਪੱਤਾ ਸੋਧ ਨਿੱਤ ਹੀ ਬਣਾਵਾਂਗੀ, ਕੀ ਆਊਗਾ ਸਵਾਦ ਮਿੱਤਰਾ। ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ ਵੇ, ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ।
ਜੇ ਤੂੰ ਲੱਗ ਗਈ ਨਰਸ ਪੰਗੇ ਪੈਣਗੇ, ਨੀ ਬਿਨਾਂ ਦੁੱਖ ਤੋਂ ਮਰੀਜ਼ ਤੁਰੇ ਰਹਿਣਗੇ। ਜੇ ਤੂੰ ਲੱਗ ਗਈ ਨਰਸ ਪੰਗੇ ਪੈਣਗੇ, ਨੀ ਬਿਨਾਂ ਦੁੱਖ ਤੋਂ ਮਰੀਜ਼ ਤੁਰੇ ਰਹਿਣਗੇ। ਲਾ ਬਿਮਾਰੀ ਦਾ ਬਹਾਨਾ ਚੁੱਕ ਲੈਣਗੇ, ਨੀ ਬਹਿ ਕੇ ਪਛਤਾਉਣਾ ਬੱਲੀਏ। ਹੁੰਦੀ ਜੱਟਾਂ ਦੇ ਜੱਟਾਂ ਦੇ, ਹੁੰਦੀ ਜੱਟਾਂ ਦੇ ਜੱਟਾਂ ਦੇ, ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ ਖੇਤਾਂ 'ਚ ਹਲ ਵਾਹੁਣਾ ਬੱਲੀਏ। ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ ਖੇਤਾਂ 'ਚ ਹਲ ਵਾਹੁਣਾ ਬੱਲੀਏ।
ਛੱਡ ਕਿਹੜੀਆਂ ਗੱਲਾਂ ਦੇ ਪਿੱਛੇ ਪੈ ਗਿਆ, ਗੱਲ ਹੱਸ ਕੇ ਜ਼ਬਾਨ ਵਿੱਚੋਂ ਕਹਿ ਗਿਆ।
ਐਵੇਂ ਕਿਹੜੀਆਂ ਗੱਲਾਂ ਦੇ ਪਿੱਛੇ ਪੈ ਗਿਆ, ਗੱਲ ਹੱਸ ਕੇ ਜ਼ਬਾਨ ਵਿੱਚੋਂ ਕਹਿ ਗਿਆ। ਜਦੋਂ ਹਾਣ ਦੀ ਕੁੜੀ ਨਾਲ ਪੰਗਾ ਪੈ ਗਿਆ, ਜਦੋਂ ਹਾਣ ਦੀ ਕੁੜੀ ਨਾਲ ਪੇਚਾ ਪੈ ਗਿਆ, ਕਰਾ ਦਿੰਦਾ ਨੀ ਯਾਦ ਮਿੱਤਰਾ। ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ ਵੇ। ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ।
ਬਿੱਲੋ ਚੰਗੀ ਜਿਹੀ ਨੌਕਰੀ ਤੂੰ ਭਾਲਣੀ, ਹੁੰਦੇ ਨਰਸਾਂ ਦੀ ਨਿੱਤ ਹੜਤਾਲ ਨੀ। ਬਿੱਲੋ ਚੰਗੀ ਜਿਹੀ ਨੌਕਰੀ ਤੂੰ ਭਾਲਣੀ, ਹੁੰਦੇ ਨਰਸਾਂ ਦੀ ਨਿੱਤ ਹੜਤਾਲ ਨੀ। ਤੈਨੂੰ ਆਖਦਾ ਈ ਸ਼ੰਮੀ ਤੇਰਾ ਯਾਰ ਨੀ, ਤੂੰ ਬਹਿ ਕੇ ਪਛਤਾਉਣਾ ਬੱਲੀਏ। ਹੁੰਦੀ ਜੱਟਾਂ ਦੇ ਜੱਟਾਂ ਦੇ, ਹੁੰਦੀ ਜੱਟਾਂ ਦੇ ਜੱਟਾਂ ਦੇ, ਹੁੰਦੀ ਜੱਟਾਂ ਦੇ ਪੁੱਤਾਂ ਦੀ ਇਹੋ ਨੌਕਰੀ, ਖੇਤਾਂ 'ਚ ਹਲ ਵਾਹੁਣਾ ਬੱਲੀਏ।
ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ ਵੇ। ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ ਵੇ। ਲੱਗ ਜਾਣਾ ਮੈਂ ਨਰਸ ਪਟਿਆਲੇ ਵੀ ਪੇਪਰਾਂ ਤੋਂ ਬਾਅਦ ਮਿੱਤਰਾ।
ਇੱਕ ਵਾਰੀ ਤਾੜੀ ਮਾਰੋ ਜੀ ਬਾਬਾ ਜੀ ਨਾਂ ਤੇ, ਫਿਰ ਸ਼ੁਰੂ ਕਰੀਏ। ਬੀਬਾ ਕਹਿੰਦੀ ਤੂੰ ਕਾਲਾ, ਤੂੰ ਕਾਲਾ, ਮੈਂ ਗੋਰੀ ਹਾਣੀਆਂ।